ਵੇਖੋ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ ਜੇ ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤ ਸੀ ਕਿ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਮੈਂ ਇੱਕ ਬੇਨਤੀ ਕੀਤੀ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਵੀਡੀਓ ਤੇ ਅਗਰ ਪੁਲਿਸ ਨੂੰ ਇੰਨਾ ਔਖਾ ਆ ਸਾਹਮਣੇ ਆ ਸਟੇਟਮੈਂਟ ਦੇਣ SSP ਸਾਹਿਬ ਕਿ ਮੇਰੇ ਬਟਾਲੇ 'ਚ ਗੱਟੂ ਇੱਕ ਪੀਸ ਵੀ ਨਹੀਂ ਵਿਕਿਆ।
ਸਾਡਾ ਰਾਈਟ ਆ। ਮੈਂ ਤਾਂ ਤੁਹਾਨੂੰ ਪੁੱਛਣ ਦੇ, ਦੱਸੋ ਕਿੱਥੇ ਲੱਗਿਆ ਸੀ ਜਾਈਏ।
ਬਹੁਤ ਮੈਂ ਤਾਂ ਹਵਾ ਵੀ ਆਇਆ ਕੋਠੇ ਤੇ ਚੱਲਦੇ ਆ।
ਸਾਰੇ ਇਸੇ ਤਰ੍ਹਾਂ, ਇੱਕ ਮਿੰਟ, ਇਸੇ ਤਰ੍ਹਾਂ ਹੀ ਆਪਾਂ ਨਸ਼ੇ ਤੇ ਵੀ ਜੇ ਕਿਤੇ ਸੁਚੇਤ ਹੋ ਜਾਈਏ ਨਾ, ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ।
ਪਬਲਿਕ ਨੂੰ ਪੁੱਛਣ ਆਏ ਆ, ਪਬਲਿਕ ਨੂੰ ਪੁੱਛਣ ਆਏ ਆ।
ਨਹੀਂ, ਲੋਕਾਂ ਦੇ ਕੋਲ ਜਾਣ ਦੀ ਬਜਾਏ ਤੁਸੀਂ ਸੌ ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨ ਆ ਗਏ।
ਮੈਂ ਕਿਹਾ ਜੀ ਪਬਲਿਕ ਨੂੰ ਪੁੱਛਣ ਆਏ ਆ ਤੇ ਦੱਸੋ।
ਸਰ, ਇਹ ਪੁੱਛਣਾ ਨਹੀਂ ਹੁੰਦਾ। ਪੁੱਛਣ ਵਾਸਤੇ SSP ਸਾਹਿਬ ਮੈਨੂੰ ਫੋਨ ਕਰਦੇ, ਖੋਸਲਾ ਜੀ ਆਓ ਜਰਾ ਇੱਕ ਮਿੰਟ ਦੁਕਾਨ ਤੇ ਆਓ, ਮੇਰੇ ਆਫਿਸ ਆਓ।
ਅਸੀਂ ਚੱਲ ਕੇ ਆਏ, ਤੁਸੀਂ
ਉਹ ਨਹੀਂ ਸਰ, ਸੌ ਬੰਦਾ ਪੁਲਿਸ ਦਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ, ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਕੋਲ ਪੁਲਿਸ ਕੋ ਆ ਗਈ।
ਸੌ ਬੰਦਾ ਕਿਹੜਾ ਆ ਗਿਆ ਦੱਸੋ।
ਤੁਸੀਂ ਤੇ ਡਰਾਉਂਦੇ ਹੋ ਕਿ ਪਬਲਿਕ ਤੁਹਾਡਾ ਸਾਥ ਹੀ ਨਾ ਦੇਵੇ।
ਇਹ ਇਹ ਗੱਲ ਗਲਤ ਆ।
ਉਹ ਨਹੀਂ ਸਰ, ਇਦਾਂ ਨਹੀਂ ਹੁੰਦਾ। ਅਗਰ ਤੁਹਾਡੀ ਵਿਲਿੰਗ ਪਾਵਰ ਹੈਗੀ ਹੈ ਨਾ, ਵਿਲਿੰਗ ਪਾਵਰ ਸਰ, ਜੇ ਵਿਲਿੰਗ ਪਾਵਰ ਤੁਹਾਡੇ 'ਚ ਹੈਗੀ ਹੈ ਨਾ, ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ।
ਯਾਰ ਦੱਸੋ ਸਾਨੂੰ, ਅਸੀਂ ਜਾਵਾਂਗੇ। ਹੈਗੀ ਆ। ਕਿਹੜੀ ਗਲੀ 'ਚ ਦੱਸੋ ਸਾਨੂੰ।
ਤੁਹਾਡੇ ਠਟਿਆਰਾ ਮਹੱਲਾ, ਸ਼ਰੇਆਮ ਉੱਥੇ ਗੱਟੂ ਰੱਖ ਕੇ ਵੇਚਣ ਦੇ ਜੇ।
ਠੀਕ ਹੈ ਜੀ। ਮੈਂ ਕਿਹਾ ਜੀ ਕੋਈ ਨਹੀਂ, ਹੁਣੇ ਉੱਥੇ ਚੱਲੇ ਆ, ਦੱਸੋ ਸਾਨੂੰ ਨਾਂ ਦੱਸੋ।
ਮੈਂ ਕਿਹਾ ਸਰ ਤੁਸੀਂ ਪਾਓ ਤੇ ਸਹੀ, ਤੁਸੀਂ ਤਾਂ ਮੈਨੂੰ ਹੀ ਫਸਾਉਣ ਆ ਗਏ ਕਿ ਤੂੰ ਵੀਡੀਓ ਪਾਈ ਕਿਉਂ, ਤੇਰੀ ਜੁਰਤ ਕਿੱਦਾਂ ਪਈ ਵੀਡੀਓ ਪਾਉਣ ਦੀ?
ਉਹ ਦੱਸੋ ਨਾ। ਉਹ ਹੌਸਲੇ ਹੌਸਲੇ ਨਾਲ ਬੋਲ।
ਤੁਸੀਂ ਤਾਂ ਮੈਨੂੰ ਇਹ ਕਰਨ ਦੇ ਹੋ।
ਅਸੀਂ ਨਹੀਂ ਕਿਹਾ, ਹੌਸਲੇ ਨਾਲ ਗੱਲ।
ਇਹ ਤੇ ਤੁਸੀਂ ਆਪਣੇ ਮੂੰਹ ਨਾਲ ਹੀ ਕਰੀ ਜਾਂਦੇ ਹੋ, ਤੈਨੂੰ
ਨਾ ਸਰ,
ਜੋ ਮਰਜ਼ੀ ਬੋਲੀ
ਕੋਈ ਕਿਹਾ
ਨਾ, ਬਿਲਕੁਲ ਨਹੀਂ
ਜਾਓ,
ਕਿਸੇ ਨੇ?
ਸਰ, ਬਿਲਕੁਲ।
ਜੋ ਮਰਜ਼ੀ ਬੋਲੀ ਜਾਓ।
ਦੇਖੋ, ਨਸ਼ਾ ਨਸ਼ਾ ਮੈਂ ਦਸ ਦਿਨਾਂ 'ਚ ਬੰਦ ਕਰਾ ਕੇ ਦਿਖਾ ਦਾਂਗਾ
ਬਹੁਤ ਜੀ ਸੌ ਬੰਦਾ ਆਇਆ ਬਾਹਰ।
ਕਰਾ ਦਿਓ, ਕਰਾ ਕਰਾ ਦਿਓ।
ਜੇਕਰ ਤੁਸੀਂ ਸਾਥ ਦਿਓ। ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ।
ਮੈਂ ਕਿਹਾ ਕਰਾ ਦਿਓ। ਜਿਹੜੀ ਗੱਲ ਜਾਇਜ਼ ਹੈ ਨਾ, ਇਹ ਤੁਹਾਨੂੰ ਰਾਈਟ ਹੈ ਨਾ, ਤੇ ਤੁਹਾਨੂੰ ਦੱਸਣ ਦਾ ਵੀ ਰਾਈਟ ਹੈ।
ਸਰ ਵੇਖੋ, ਜੇ ਨਹੀਂ ਸਰ ਦੇਖੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point ਕੁਐਸਚਨ ਹੈ ਤੁਹਾਡੇ ਕੋਲ।
ਅਸੀਂ ਮੈਂ ਤੁਹਾਨੂੰ ਪੁੱਛਦਾ ਵੀ ਦੱਸੋ ਕਿਹੜਾ ਵੇਚਦਾ, ਦੱਸੋ ਦੱਸੋ ਫਿਰ
ਸਰ, ਤੁਹਾਨੂੰ ਲੱਗਦਾ ਨਹੀਂ ਵਿਕਿਆ?
ਬਹੁਤ ਕੁਰਸੀ ਤੇ ਬਾਹਰ ਤੁਹਾਨੂੰ ਅੱਜ
ਅਸੀਂ ਜਾਣਦੇ ਆ। ਜੇ ਅਸੀਂ ਨਾ ਹੌਲੀ ਹੌਲੀ, ਜੇ ਅਸੀਂ ਨਾ
ਇੱਕ ਮਿੰਟ ਸਰ, ਤੁਹਾਨੂੰ
ਅੱਠ ਦਿਨ ਦਾ ਮੈਨੂੰ ਐਸਾ
ਜਾਵਾਂਗੇ ਤੇ ਗੱਲ ਕਰਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੋ ਗੱਲ।
ਬਣਾਓ।
ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ ਨਹੀਂ ਫੜੇ, ਕੱਲ ਫੜੇ।
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, ਚਾਰ ਸੌ ਪੇਟੀ ਜਿੱਥੇ ਬਟਾਲੇ 'ਚ ਵਿਕਣ ਦੀ ਅੱਜ ਦੀ ਡੇਟ 'ਚ ਵੀ।
ਭਾਈ ਫਿਰ ਫਿਰ ਦੱਸੋ ਨਾ, ਫਿਰ ਦੱਸੋ, ਅਸੀਂ ਤਾਂ ਕਹਿੰਦੇ ਦੱਸੋ।
ਫਿਰ ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਕਿਉਂ ਨਹੀਂ? ਲਿਖ ਕੇ ਦੇ ਦਿਓ, ਜਿਹਦੇ ਨਾਂ ਹੈਗੇ ਦੱਸ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ।
ਆਂਦਾ ਮੈਂ ਬੋਲ ਫੇਰ ਕਿਉਂ ਬੋਲਣਾ?
ਬੋਲਿਆ ਨੂੰ ਸਰ, ਬੋਲਿਆ ਜ਼ਿਆਦਾ ਸਾਰੀ ਦੁਨੀਆ ਅੱਗੇ
ਬਹੁਤ ਜੀ ਮੇਰੀ ਸਿਆਸਤ
ਫਿਰ ਦੱਸੋਗੇ ਤਾਂ ਹੀ ਹੈ ਨਾ।
ਬੋਲਣ ਡਿਆ। ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ, ਮੈਂ
ਤੀਹ ਹਜ਼ਾਰ ਬੰਦੇ
ਉਹ
ਪੀਐਮ ਸਾਹਿਬ ਨੂੰ ਵੀ ਗੁਹਾਰ ਲਾਈ
ਦਾ ਪੰਜ ਹੈ।
ਠੇਕੇ ਦੀ ਗੁਹਾਰ ਲਾਉਣਾ ਤੇਰਾ ਰਾਈਟ ਆ, ਲਾ ਤੂੰ, ਕੋਈ ਗੱਲ ਨਹੀਂ, ਪਰ ਜੇ ਜਿਹੜੀ ਗੱਲ ਦਾ ਆਪਾਂ ਨੂੰ ਪਤਾ ਦੱਸ ਦਿਓ।
ਜੇ। ਨਾ, ਮੈਂ ਗੁਹਾਰ ਲਾ ਦੇ, ਮੈਂ ਇਸ- ਮੈਂ ਚਾਹਨਾ ਕਿ ਆਹ ਮੇਰੇ ਦੋਸਤ ਦਾ ਗਲਾ ਵੱਢਿਆ ਗਿਆ, ਫੜਾਇਓ ਇੱਕ ਮਿੰਟ ਜਰਾ। ਇੱਥੇ ਕਿਹੜਾ ਪੁਲਿਸ ਵਾਲਾ ਗਿਆ ਜੋ ਨੇ? ਆ ਲੋ, ਆ ਲੂਥਰਾ ਸਾਹਿਬ ਇੱਕ ਪ੍ਰੈਸ ਵਾਲੇ ਨਹੀਂ।
ਕਹਿ ਮੈਂ ਕਹਿ ਦੇ ਵੀ ਮੈਨੂੰ ਨਹੀਂ ਪਤਾ ਜੀ,
ਉਹ ਨਹੀਂ ਇਹ ਨਹੀਂ ਪਤਾ
ਲੂਥਰਾ ਸਾਹਿਬ, ਇੱਕ ਮਿੰਟ ਆਇਓ ਇੱਧਰ।
ਫਿਰ ਦੱਸੋ।
ਮੈਂ ਆ ਗਿਆ, ਮੈਂ ਵਿੱਚ ਨਹੀਂ ਆਉਣਾ, ਵਿੱਚ ਵਿੱਚ ਨਹੀਂ ਆਉਣਾ।
ਇੱਕ ਮਿੰਟ ਲੂਥਰਾ ਸਾਹਿਬ, ਇੱਕ ਮਿੰਟ ਲੂਥਰਾ ਸਾਹਿਬ, ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਐ ਵਾਲੀ?
ਲੁਧਿਆਣਾ ਵਾਲੇ ਇੱਕ ਮਿੰਟ।
ਕੀਤੀ ਕੀਤੀ।
ਹਾਂਜੀ, ਗਲਾ ਵੱਢਿਆ ਗਿਆ ਉਹਦਾ ਬੰਦੇ ਦਾ। ਜੇ ਮਾੜਾ ਜਿਹਾ ਜ਼ਿਆਦਾ ਵੱਢਿਆ ਜਾਂਦਾ, ਮਰਦਾ ਕਿ ਨਾ ਮਰਦਾ? ਉਹਦੇ ਚ ਕਿੱਦਾਂ ਆ ਕੇ ਬਟਾਲੇ ਚ ਵਿਕਿਆ ਨਹੀਂ ਤੁਸੀਂ ਕਹਿੰਦੇ ਹੋ? ਤੁਸੀਂ ਤੁਹਾਡੀ ਸਟੇਟਮੈਂਟ ਹੈ ਸਰ, ਨਹੀਂ ਵਿਕਿਆ।
ਮੈਂ ਹੱਥ ਨਹੀਂ ਲਾਇਆ, ਹੱਥ ਮੈਂ ਤੁਹਾਨੂੰ ਹੱਥ ਨਹੀਂ ਲਾਇਆ।
ਸਰ ਤਾਂ ਮੈਂ ਮਾਫੀ ਮੰਗ ਲੈਣਾ ਭਾਜੀ, ਤੁਹਾਡੀ ਸਟੇਟਮੈਂਟ ਹੈ
ਮੈਂ ਤਾਂ ਤੁਹਾਨੂੰ
ਉਹ ਸਾਰੇ ਹੱਥ ਨਹੀਂ ਲਾਉਂਦੇ ਤੁਸੀਂ, ਸਾਡੇ ਪੂਜਾ ਨਹੀਂ ਲੋਟ ਹੋ ਸਕਦੇ।
ਗੱਟੂ ਨਹੀਂ ਵਿਕਿਆ। ਦੇਖੋ ਪਤਾ ਕੀ ਹੈ ਸਰ, ਮੇਰੀ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ।
ਹੱਥ ਲਾਤਾ ਤੁਹਾਡੀ ਆ, ਹੱਥ ਤੁਹਾਨੂੰ ਕਿਉਂ ਲਾਉਂਦਾ?
ਤੁਸੀਂ ਇੱਕ ਮਿੰਟ,
ਅਸੀਂ ਤੇ
ਤੁਹਾਡਾ
ਮੈਂ
ਕਹਿੰਦੇ ਦਿਓ ਸਾਥ,
ਸਾਥ ਲੈਣ ਨਹੀਂ ਆਏ ਅਸੀਂ, ਤੁਹਾਡਾ
ਐਦਾਂ
ਸਾਥ ਲੈਣ ਵਾਸਤੇ ਤੇ ਆਏ ਆ।
ਤੁਹਾਡਾ
ਐਦਾਂ ਸਾਥ ਮੰਗੀਦਾ
ਇਹੋ
ਸਾਥ ਲੈਣ ਆਏ।
ਸਰ?
ਤੇ ਸਾਥ ਹੈ।
ਇਹ ਸੌ ਬੰਦਾ ਲਿਆ ਕੇ ਮੇਰੀ ਦੁਕਾਨ ਤੇ ਬਾਹਰ ਲਾਤਾ ਕਿ ਤੂੰ ਬੋਲਿਆ ਕਿੱਦਾਂ, ਤੇਰੀ ਜੁਰਤ ਕਿੱਦਾਂ ਪਈ ਬੋਲਣ ਦੀ? ਐਸ ਇਹ ਸਾਥ ਹੈ?
ਇਹ ਅਸੀਂ ਨਹੀਂ ਬੋਲੇ
ਆਪਣੇ ਆਪ ਹੀ ਸਾਰੀਆਂ ਸਟੇਟਮੈਂਟਾਂ ਦੇਈ ਗਿਆ।
ਲੈ ਸਰ, ਇਹ ਨਹੀਂ ਗੱਲਾਂ ਹੁੰਦੀਆਂ। ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ, ਖੁਸ਼ ਹੋ ਜੀ, ਐਪਰੀਸ਼ੀਏਟ ਕਰਨੀ ਆ, ਤੁਸੀਂ ਬੋਲੇ ਹੋ। ਅੱਜ ਤੁਹਾਡੇ ਵਰਗੇ ਦਸ ਬੰਦੇ ਹੋਰ ਆਣ, ਵੇਖਿਓ ਆ ਦਸ ਦਿਨ ਦੋ ਦਿਨ ਹੋਰ ਰੁਕ ਜਾਓ, ਇੱਥੇ ਵੇਖਿਓ ਜਿੰਨੀ ਮੰਡੀਰ ਆਣੀ ਹੈ।
ਅਸੀਂ ਤੇ ਕਹਿੰਦੇ ਆਓ ਦੱਸੋ।
ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ ਜੇ ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤ ਸੀ ਕਿਟੋ। ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ, ਤੁਸੀਂ ਉੱਤੋਂ ਮੇਰੇ ਸੌ ਬੰਦਾ ਮੇਰੀ ਦੁਕਾਨ ਤੇ ਲਿਆ ਕੇ ਖਿਲਾਰ ਛੱਡਿਆ, ਹਾਂ ਜਾ ਤੂੰ ਇੰਨੀ ਸਟੇਟਮੈਂਟ ਪਾਈ ਕਿਉਂ?
ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ, ਜਿਹੜਾ ਤੁਸੀਂ ਕੰਮ ਕੀਤਾ ਵਧੀਆ ਕੀਤਾ, ਸਾਨੂੰ ਦੱਸੋ ਕਹਿੰਦੇ ਆ ਅਸੀਂ ਫੜੀਏ ਉਹਨਾਂ ਨੂੰ।
ਸਰ ਦੇਖੋ, ਆਪਾਂ ਇੱਕ ਚੀਜ਼ ਚਾਹੁੰਦੇ ਆ, ਤੁਸੀਂ ਸਾਥ ਦਿਓ, ਅਸੀਂ ਤੁਹਾਡੇ ਨਾਲ ਸਾਥ ਦਈਏ।
ਨਹੀਂ ਫੜੀਏ।
ਇੱਥੇ ਬਾਹਰ ਖਲੋ ਜਾਓ ਮੇਰੇ ਕੋਲ, ਇੱਥੇ ਬੈਗ ਦੇ ਬੈਗ ਕਰਦੀ ਹੱਟੀਓ ਭਰ ਕੇ ਆਂਦੇ ਨੇ ਗੱਟੂ ਨਾਲ।
ਮੈਂ ਕਿਹਾ ਜੀ ਆਓ ਸਾਥ,
ਹੁਣ ਮੈਂ ਦੁਕਾਨਦਾਰ ਦਾ ਨਾਂ ਲਵਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ।
ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ, ਅਸੀਂ ਤੁਹਾਨੂੰ ਕੋਈ ਮਾੜੀ ਚੰਗੀ ਗੱਲ ਆ?
ਸਰ ਤੁਸੀਂ ਤੇ ਡਰਾਣ ਆਏ ਹੋ। ਮੈਂ ਦੋ ਮਿੰਟ ਉਧਰ ਦੀ ਦੁਕਾਨ ਤੇ ਗਿਆ, ਮੇਰੀ ਲੇਬਰ ਵੀ ਮੈਨੂੰ ਪਾਪਾ ਪੁਲਿਸ ਆ ਗਈ, ਮੇਰਾ ਬੱਚਾ ਆ ਕੇ ਡਰ ਗਿਆ, ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ।
ਨਾ ਨਾ, ਇਹ ਗੱਲ ਕਰ ਨਾ ਨਾ ਨਾ,
ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ?
ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ।
ਲੈ ਦੱਸੋ, ਤੁਸੀਂ ਤੇ ਡਰਾ ਹੀ ਦਿੱਤਾ, ਬੱਚੇ ਤੱਕ ਡਰਾਤੇ ਤੁਸੀਂ।
ਨਹੀਂ, ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ।
ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾਈ ਕਿ ਲੈ ਵੀ ਜੇ ਬਟਾਲੇ ਦੇ ਗੱਡ- ਸਰ ਵੇਖੋ, ਇੱਕ ਮਿੰਟ ਮੇਰੀ ਇੱਕ ਬੇਨਤੀ ਸੁਣਿਓ, ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ ਉਹਦਾ ਗਲਾ ਵੱਢੇ ਜਾਂ ਤੁਹਾਨੂੰ ਦੁੱਖ ਨਹੀਂ ਹੋਏਗਾ?
ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ। ਭਾਈ ਸਾਹਿਬ, ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ, ਬੰਦਿਆਂ 'ਚ ਨਹੀਂ ਆਉਂਦੇ। ਇਹ ਦੁੱਖ ਸਾਰਿਆਂ ਦਾ ਹੀ ਆ।
ਤੇ ਜੇ ਮੈਨੂੰ ਦੁੱਖ ਹੋ ਗਿਆ ਤਾਂ ਮੈਨੂੰ ਡਰਾਓ ਦੇਣਾ ਨਾ।
ਨਹੀਂ, ਡਰਾਉਣ ਨਹੀਂ ਆਏ ਵੀਰ ਮੇਰੇ, ਅਸੀਂ ਤਾਂ ਪੁੱਛਣ ਆਏ ਸਰ, ਦੱਸ ਜੇ ਸਾਨੂੰ ਨਹੀਂ ਪਤਾ ਤਾਂ ਅਸੀਂ ਜਾਵਾਂਗੇ।
ਸਰ ਠਠਿਆਰਾ ਮਹੱਲਾ ਤੁਹਾਨੂੰ ਕਿਉਂ ਨਹੀਂ ਪਤਾ ਸਰ? ਕੀ ਗੱਲ ਹੈ ਇਹ?
ਮੈਂ ਆਖਿਆ ਜੀ ਕੋਈ ਨਹੀਂ, ਠਠਿਆਰਾ ਮਹੱਲਾ ਇੱਕ ਦੱਸਤਾ, ਇੱਕ ਮਿੰਟ, ਠਠਿਆਰਾ ਮਹੱਲਾ ਦੱਸਤਾ ਨਾ, ਅਸੀਂ ਜ਼ਰੂਰ ਜਾਵਾਂਗੇ, ਜਾਵਾਂਗੇ, ਸਾਰੇ ਪਾਸੇ ਜਾਵਾਂਗੇ।
ਸਰ ਵੇਖੋ, ਇਹ ਕਾਦੀ ਹੱਟੀ ਵਿਕਣ ਡਿਆ ਜੇ? ਸਰ ਜੇ ਵੇਖੋ, ਮੈਂ ਐਸਐਸਪੀ ਸਾਹਿਬ ਨਾਲ, ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ, ਅਗਰ ਤੁਸੀਂ ਸੀਰੀਅਸ ਹੋ, ਕੋਠਿਆਂ ਦੇ ਛਾਪੇ ਮਾਰੋ।
ਸਾਡਾ ਹੀ ਹੈ ਜੀ।
ਨਾ ਵੀ ਸਾਡੀ ਗੁੱਡੀ ਕਬੂਲ ਆ, ਸਾਨੂੰ ਗੁੱਡੀ ਕਬੂਲ ਹੈ ਨਾ ਵੇਚਣੀ, ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇ ਹੈਗੇ। ਅੱਜ ਤੁਹਾਨੂੰ ਇੱਕ ਬੇਨਤੀ ਕਰਨੀ, ਹੱਥ ਜੋੜ ਕੇ ਕਰਨ ਦੇ ਜੇ ਕਿ ਜੇ ਲੋਕਾਂ ਨੂੰ ਬਚਾਉਣਾ, ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਬਾਹਰ ਉਹਨਾਂ ਦੇ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ। ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜ਼ਿਆਦਾ ਮੁਜਰਮ ਜੇ, ਪਰ ਤੁਹਾਡੇ ਕੋਲ ਕੋਈ ਧਾਰਾ ਹੀ ਨਹੀਂ ਜਿਹਦੇ ਨਾਲ ਤੁਸੀਂ ਪਰਚਾ ਦਰਜ ਕਰ ਸਕੋ। ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ, ਆਓ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕ ਰਿਹਾ। ਸਾਰਾ ਗੱਟੂ ਵਿਕ ਰਿਹਾ, ਤੁਹਾਡੀ ਲੋਕਾਂ ਦੀ ਛਾਵਾਂ ਤੇ ਵਿਕ ਰਿਹਾ ਜੇ।
ਆਰਾਮ ਨਾਲ ਗੱਲ ਕਰੀਏ ਆਪਾਂ, ਆਰਾਮ ਆਰਾਮ।
ਆਪਾਂ ਇੰਨੀ એનર્ਜੀ ਵੇਸਟ ਕਰਨ ਦੇ।